ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਢੋਟੀਆਂ ਪਹੁੰਚੇ ਆ ਭਾਊ ਹਰਜਿੰਦਰ ਸਿੰਘ ਉਹਨਾਂ ਦੇ ਕੋਲ, ਫੌਜੀ ਸਾਹਿਬ ਉਹਨਾਂ ਦੇ ਕੋਲ ਤੇ ਵੀਰ ਹਰਜੀਤ ਉਹਨਾਂ ਦੇ ਕੋਲ। ਵੈਸੇ ਅੱਜ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਟੋਟਲ ਤਿੰਨ ਦਿਖਾਈਆਂ ਨੇ, ਇੱਕ ਗੱਭਣ ਤੇ ਦੋ ਸੂਈਆਂ। ਇੱਕ ਗੱਭਣ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਦੀ ਗੱਲਬਾਤ ਆਪਾਂ ਕਰਾਂਗੇ ਹੁਣ। ਦੂਜਾ ਸੂਆ ਇਹ ਝੋਟੀ ਸੂਣ ਵਾਲੀ ਆ, ਠੀਕ ਆ ਜੀ। ਤਕਰੀਬਨ ਹਜੇ ਛੇ ਸੱਤ ਛੇ ਸੱਤ ਦਿਨ ਹਜੇ ਦੇ ਪਏ ਆ ਸੂਣ ਤੇ। ਫੌਜੀ ਸਾਹਿਬ ਜੀ, ਛੇ ਸੱਤ ਦਿਨ ਹੀ ਬਾਕੀ ਆ।
ਹਾਂਜੀ ਹਾਂਜੀ, ਇਹ ਵਿਸਾਖੀ ਦੇ ਲਾਗੇ ਚੱਲ ਜਾਣਾ ਨੇ ਰਾਸਿਆ।
ਠੀਕ ਆ ਜੀ।
ਹੂੰ
ਮੇਲਾ ਉਹ ਵੀ ਲੱਗ ਜਾਣਾ ਤੇ ਮੇਲਾ ਇਹਨੇ ਵੀ ਲਾ ਦੇਣਾ ਵੀ।
ਬਿਲਕੁਲ।
ਇਹੋ ਜਿਹੀਆਂ ਮੱਝਾਂ ਝੋਟੀਆਂ ਨੇ ਉੱਥੇ ਚਾਰ ਚੰਦ ਲਾਉਣੇ ਹਨਾ। ਬਾਕੀ ਬਹੁਤ ਸੋਹਣੀ ਝੋਟੀ ਆ ਦੋਸਤੋ, ਦੂਜਾ ਸੂਆ ਸੂਣ ਵਾਲੀ, ਫੁੱਲ ਵਜਨ ਵੇਟ ਦੇ ਵਿੱਚ।
ਇਹਨੂੰ ਵਿਚਾਰੀ ਤਿਆਰੀ।
ਤੇ ਬਾਕੀ ਥੱਲਿਓਂ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾਵਾਂਗੇ। ਕਰਮਾਂ ਵਾਲੀ ਵੇਖੋ ਤੁਸੀਂ, ਟਾਪੀ ਲਾਈ ਫਿਰਦੀ ਆ। ਬਹੁਤ ਸੋਹਣਾ ਚੱਡਾ ਲੇਵਾ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਅੱਗੋਂ ਸਟਾਰਟ ਹੋ ਗਏ ਤੇ ਬਿਲਕੁਲ ਬੈਕ ਸਾਈਡ ਲੇਵਾ ਬਣਾ ਰਹੀ ਆ। ਤੇ ਥਣ ਵੀ ਕਰਮਾਂ ਵਾਲੀ ਦਾ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਸੋ ਚੰਗੀ ਸਪੇਸ, ਸੋਹਣੀ ਵੰਡ, ਫੁੱਲ ਵਜਨ ਲੋਡ ਦੇ ਵਿੱਚ ਆ। ਤੇ ਰੇਟ ਗੱਲ ਕਰੀਏ ਦੋਸਤੋ, ਭਾਵੇਂ ਇੱਕ ਲੱਖ ਪੈਂਤੀ ਕਰਾ ਲਓ, ਇੱਕ ਲੱਖ ਤੀਹ ਕਰਾ ਲਓ, ਠੀਕ ਆ ਜੀ। ਇਹ ਫੌਜੀ ਸਾਹਿਬ ਆਪਾਂ ਐਂਡ ਤੋਂ ਐਂਡ ਇੱਕ ਲੱਖ ਪੰਜੀ ਦੀ ਦੇਣੀ ਹੈ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਲਓ ਵੀ, ਇੱਕ ਲੱਖ ਪੰਜੀ ਹਜ਼ਾਰ ਦੀ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਬਹੁਤ ਪਿਆਰੀ, ਚੰਗੀ, ਸ਼ਾਨਦਾਰ ਕੁਆਲਿਟੀ ਦੇ ਵਿੱਚ ਆ ਤੇ ਨਾਲ ਦੀ ਨਾਲ ਹੀ ਬਿਲਕੁਲ ਜੈਡ ਬਲੈਕ, ਮੱਥੇ ਤੋਂ ਪੂਛ ਤੱਕ ਜੇਕਰ ਆਪਾਂ ਨੋਟ ਕਰਾ ਦਈਏ ਤੁਹਾਨੂੰ, ਇੱਕ ਵੀ ਵਾਲ ਨਹੀਂਗਾ ਚਿੱਟਾ। ਤੇ ਚੰਗੀ ਜਮੀ ਪਲੀ ਪ੍ਰੀਤੀ ਆ, ਕੱਦ ਵੱਡਾ ਇਸ ਝੋਟੀ ਦਾ। ਤੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਵਿਸਾਖੀ ਦਾ ਮੇਲਾ ਵੇਖਣਾ ਤੇ ਤਿਆਰ ਹੋਣ ਡਈ ਹੈ ਜੀ।
ਆਹ ਬਿਲਕੁਲ ਜੀ।
ਬਿਲਕੁਲ
ਨਹੀਂ ਮੈਂ ਨਾ ਵੀ ਪੂਰੀਆਂ ਉੱਥੇ ਲਹਿਰਾਂ ਬਹਿਰਾਂ ਕਰੂਗੀ ਕਿ ਹੈ ਤੰਬੂਆਂ 'ਚ ਜਿਹੜੇ ਆਪਣੇ ਵੀਰ ਬੜੇ ਹੋਣੇ ਉਹਨਾਂ ਨੂੰ ਕੱਢ ਬਾਹਰ ਆਖੂਗੀ ਵੀ ਨਿਕਲੋ ਬਾਹਰ।
ਸਹੀ ਗੱਲ। ਮੈਂ ਕਿਹਾ ਕੱਢੂ ਕੱਢੂਗੀ ਕੱਢੂਗੀ, ਆ ਕੇ ਇੱਧਰ ਆਓ ਮੇਰੇ ਲਈ।
ਹਾਂ ਹਾਂ, ਵੇਖੋ ਇੱਧਰ ਵੀ ਹੈ। ਠੀਕ ਆ।